ਜਦੋਂ ਰਾਮ ਲੱਲਾ ਦੀ ਮੂਰਤੀ ਦੀ ਸਥਾਪਨਾ ਹੋਏਗੀ, ਜਿੱਥੇ ਦੇਸ਼ ਦੇ ਹਰ ਇੱਕ ਕੋਨੇ ਤੋਂ ਹਰ ਇੱਕ ਵਰਗ ਦੇ ਲੋਕ ਇਸ ਮਹਾਨ ਉਤਸਵ ਨੂੰ ਮਨਾਉਣਗੇ। ਭਗਵਾਨ ਸ਼੍ਰੀ ਰਾਮ ਦੀ ਮੂਰਤੀ ਦੀ ਸਥਾਪਨਾ ayodhya ਸ਼੍ਰੀ ਰਾਮ ਮੰਦਿਰ ਦੇ ਵਿੱਚ ਕੀਤੀ ਜਾਣੀ ਹੈ। Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਰਾਮ ਲੱਲਾ ਦੇ ਰੂਪ ਵਿੱਚ ਰੰਗਿਆ ਇਸ ਸਮੇਂ ਪੂਰੀ ਸ੍ਰਿਸ਼ਟੀ, ਅਸੀਂ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਅੱਜ 21 ਜਨਵਰੀ ਹੈ, ਤਾਂ ਕੱਲ ਰਾਮ ਲੱਲਾ ਭਗਵਾਨ ਸ਼੍ਰੀ ਰਾਮ ਆਪਣੇ ਘਰ ਦੇ ਵਿੱਚ ਉਹਨਾਂ ਦੀ ਮੂਰਤੀ ਸਥਾਪਨਾ ਕੀਤੀ ਜਾਣੀ ਹੈ ayodhya ਵਿੱਚ। ਤਾਂ ਉਸ ਨੂੰ ਦੇਖਦੇ ਹੋਏ ਪੂਰੇ ਦੇਸ਼ ਭਰ ਦੇ ਵਿੱਚ ਤਸਵੀਰਾਂ ਜਿਹੜੀਆਂ ਅਲੱਗ-ਅਲੱਗ ਪ੍ਰਕਾਰ ਦੀਆਂ ਸਾਂਝੀਆਂ ਕਰ ਰਿਹਾ। ਤਾਂ ਇੱਥੇ ਹੀ ਇੱਕ chandigarh ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਚੌਂਕ ਤੇ ਮੌਜੂਦ ਹੈਗੇ ਆ, ਜਿੱਥੇ ਰਾਮ ਜਿਹੜੇ ਝੰਡੇ ਚੌਂਕ ਤੇ ਵੇਚ ਰਹੇ ਨੇ, ਤਾਂ ਰਾਮ ਲੱਲਾ ਦੀਆਂ ਤਸਵੀਰਾਂ ਉੱਪਰ ਲੱਗੀਆਂ ਹੋਈਆਂ, ਤਾਂ ਗੱਡੀਆਂ ਤੇ ਵੀ ਲੋਕ ਭਗਵਾਨ ਸ਼੍ਰੀ ਰਾਮ ਦਾ ਝੰਡਾ ਲਗਾ ਕੇ ਆਪਣੇ ਆਪ ਨੂੰ ਰਾਮ ਜੈ ਸ਼੍ਰੀ ਰਾਮ ਦੇ ਰੰਗ ਵਿੱਚ ਰੰਗਦੇ ਹੋਏ ਦਿਖਾਈ ਦੇ ਰਹੇ ਨੇ। ਇਹ ਤਸਵੀਰਾਂ ਆਪਣੇ ਆਪ ਵਿੱਚ ਹੀ ਬਿਆਨ ਕਰ ਰਹੀਆਂ ਨੇ ਕਿ ਕਿੰਨਾ ਕੁ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਲਗਭਗ 500 ਸਾਲ ਦੀ ਉਹ ਇੰਤਜ਼ਾਰ ਸ਼ਰਧਾਲੂਆਂ ਦਾ ਅੱਜ ਜਿਹੜਾ ਇੱਕ ਕਹਿੰਦੇ ਨੇ ਘੜਾ ਭਰਿਆ ਜਾਣਾ, ਜਿਹੜਾ ਕੱਲ੍ਹ ਦੀ ਤਸਵੀਰ ਹੋਏਗੀ ਬਹੁਤ ਹੀ ਖੂਬਸੂਰਤ ਤਸਵੀਰ ਹੋਏਗੀ, ਜਦੋਂ ਰਾਮ ਲੱਲਾ ਦੀ ਮੂਰਤੀ ਦੀ ਸਥਾਪਨਾ ਹੋਏਗੀ, ਜਿੱਥੇ ਦੇਸ਼ ਦੇ ਹਰ ਇੱਕ ਕੋਨੇ ਤੋਂ ਹਰ ਇੱਕ ਵਰਗ ਦੇ ਲੋਕ ਇਸ ਮਹਾਨ ਉਤਸਵ ਨੂੰ ਮਨਾਉਣਗੇ। ਜਿਹੜੀ ਦੂਜੀ ਦੀਵਾਲੀ ਅਸੀਂ ਕਹਿ ਦਿੰਦੇ ਹਾਂ ਕਿ ਦੀਵਾਲੀ ਨਹੀਂ ਹੈਗੀ, ਪਰ ਦੀਵਾਲੀ ਤੋਂ ਵੱਧ ਦਾ ਜਿਹੜਾ ਇੰਤਜ਼ਾਰ ਹੈਗਾ, ਜਿਹੜਾ ਤਿਉਹਾਰ ਦੇ ਰੂਪ ਵਿੱਚ ਰਾਮ ਲੱਲਾ ਦੀ ਮੂਰਤੀ ਸਥਾਪਨਾ ਡੇ ਜਿਹੜਾ ਕਿ ਮਨਾਇਆ ਜਾਣਾ, ਤਾਂ ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਸਰਕਾਰਾਂ ਦੇ ਵੱਲੋਂ ਛੁੱਟੀ ਦਾ ਐਲਾਨ ਵੀ ਕੀਤਾ ਗਿਆ, ਕਿਉਂਕਿ ਹਰ ਇੱਕ ਉਸ ਬੱਚਿਆਂ ਨੂੰ, ਹਰ ਇੱਕ ਜਿਹੜੇ ਜੌਬ ਕਰਦੇ ਨੇ, ਨੌਕਰੀ ਪੇਸ਼ੇ ਵਾਲੇ ਹੈਗੇ ਨੇ, ਤਾਂ ਉਹਨਾਂ ਨੂੰ ਰਾਮ ਲੱਲਾ ਦੀ ਉਹ ਤਸਵੀਰ ਜ਼ਰੂਰ ਦੇਖਣ ਨੂੰ ਮਿਲੇਗੀ, ਚਾਹੇ ਉਹ ਘਰ ਬਹਿ ਕੇ ਦੇਖਣ, ਕਿਉਂਕਿ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਬੱਚਿਆਂ ਤੱਕ ਵੀ ਇਹ ਤਸਵੀਰ ਜ਼ਰੂਰ ਦਿਖਾਈ ਜਾਏਗੀ, ਕਿਉਂਕਿ ਬਹੁਤ ਹੀ ਲੰਮੇ ਇੰਤਜ਼ਾਰ ਤੋਂ ਬਾਅਦ ਭਗਵਾਨ ਸ਼੍ਰੀ ਰਾਮ ਦੀ ਮੂਰਤੀ ਦੀ ਸਥਾਪਨਾ ayodhya ਸ਼੍ਰੀ ਰਾਮ ਮੰਦਿਰ ਦੇ ਵਿੱਚ ਕੀਤੀ ਜਾਣੀ ਹੈ। ਤਾਂ ਇਹ ਤਸਵੀਰਾਂ chandigarh ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੇਸ਼ ਭਰ ਦੇ ਵਿੱਚ ਹੀ ਬਹੁਤ ਵੱਡਾ ਉਤਸ਼ਾਹ ਸ਼ਰਧਾਲੂਆਂ ਦੇ ਵਿੱਚ, ਹਰ ਕੌਮ ਦੇ ਵਿੱਚ ਹੈਗਾ। ਅਸੀਂ ਜੋ ਪਿਛਲੇ ਦਿਨੀ ਦਿਖਾਈ ਦਿੱਤੀ ਹੈ, ਕਿਉਂਕਿ ਹਰ ਕੌਮ ਦੇ ਵਿੱਚ ਉਤਸ਼ਾਹ ਹੈਗਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਰੰਗ ਵਿੱਚ ਰੰਗਿਆ ਇਸ ਸਮੇਂ ਮੋਹਾਲੀ chandigarh ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਜ਼ਰੂਰ ਸਾਂਝੇ ਕਰ ਰਹੇ ਹਾਂ।
ਸੋ ਜੁੜੇ ਰਹੋ Daily Post Punjabi ਦੇ ਨਾਲ। ਜੈ ਸ਼੍ਰੀ ਰਾਮ ਦੇ ਜਦੋਂ ਮੂਰਤੀ ਸਥਾਪਨਾ ਕੀਤੀ ਜਾਣੀ ਤਾਂ ਹਰ ਇੱਕ ਉਹ ਤਸਵੀਰ Daily Post Punjabi ਦੇ ਰਾਹੀਂ ਤੁਹਾਡੇ ਘਰ ਤੱਕ, ਤੁਹਾਡੇ ਦੁਆਰ ਤੱਕ ਅਸੀਂ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਰੋਸ਼ਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।